ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਸਵੇਰ ਦੇ 8 ਵੱਜ ਗਏ ਤੇ ਆਪਾਂ ਲਸਣ ਲਾਉਣੇ ਆ, ਕਿਉਂਕਿ ਆਪਣੀ ਘਰ ਦੀ ਬਾੜੀ ਹੈ ਤੇ ਬਾੜੀ 'ਚ ਲਾਉਣੇ ਆ ਲਸਣ। ਤੇ ਚੱਲਦੇ ਆ। ਆਪਣੀ ਘਰ ਦੀ ਬਾੜੀ ਹੈ, ਸੋ ਇੱਥੇ ਅਸੀਂ ਹਰ ਸਾਲ ਸਬਜ਼ੀ ਬੀਜਦੇ ਹੁੰਦੇ ਹਾਂ। ਤੇ ਆਹ ਗੋਭੀ ਲਾਈ ਪਈ ਹੈ, ਗੋਭੀ 'ਚ ਪਾਣੀ ਛੱਡਤਾ। ਤੇ ਉਹ ਉੱਧਰ ਮਿਰਚਾਂ ਦੇ ਬੂਟੇ ਲੱਗੇ ਆ, ਆਹ ਆਪਾਂ ਲਸਣ ਲਾਈ ਜਾਂਦੇ ਹਾਂ। ਤੇ ਸਵੇਰੇ ਸਵੇਰੇ ਘੰਟੇ ਕੁ ਦਾ ਕੰਮ ਸੀ, ਮੈਂ ਕਿਹਾ ਚਲੋ ਲਸਣ ਲਾ ਦਈਏ ਪਹਿਲਾਂ। ਤੇ ਇੱਧਰ ਆਲੂ ਹੈ, ਆਲੂ ਲਾਏ ਆ, ਆਲੂਆਂ 'ਚ ਪਾਣੀ ਛੱਡਿਆ। ਤੇ ਆਹ ਕੱਦੂਆਂ ਦੀਆਂ ਵੱਲਾਂ ਜਿਹੜੀਆਂ ਪਹਿਲਾਂ ਚੜ੍ਹਾਈਆਂ ਸੀ ਕੱਦੂਆਂ ਦੀਆਂ ਵੱਲਾਂ, ਸੋ ਇਹਨਾਂ ਨੂੰ ਕੱਦੂ ਵੀ ਲੱਗਦੇ ਆ, ਹਜੇ ਤੱਕ ਵੀ ਲੱਗੀ ਜਾਂਦੇ। ਤੇ ਇੰਨੀ ਕੁ ਘਰ ਵਾਸਤੇ ਆਪਾਂ ਸਬਜ਼ੀ ਬੀਜਦੇ ਹੁੰਦੇ ਹਾਂ। ਤੇ ਆਪਾਂ ਲਸਣ ਲਾਈ ਜਾਂਦੇ ਹਾਂ ਅੱਜ। ਜਿੰਨੇ ਵੀਰ ਭੈਣ ਭਰਾ ਆਪਣੀ ਵੀਡੀਓ 'ਤੇ ਕਲਿੱਕ ਕਰਕੇ ਪਹੁੰਚੇ ਆ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ। ਹਰੇਕ ਬੰਦੇ ਕੋਲ, ਜਿਹਦੇ ਕੋਲੇ ਜਗ੍ਹਾ ਹੈਗੀ ਹੈ ਮਾੜੀ ਮੋਟੀ, ਉਹ ਘਰ ਦੀ ਸਬਜ਼ੀ ਜ਼ਰੂਰ ਬੀਜਿਆ ਕਰੇ। ਤੇ ਥੋੜ੍ਹੀ ਬੀਜ ਲਏ, ਆਪਦੇ ਜੋਗੀ ਬੀਜ ਲਏ, ਜਿਹੜੀ ਘਰ ਆਪਦੀ ਵਰਤੀ ਜਾਵੇ। ਕਿਉਂਕਿ ਲਸਣ ਬੰਦੇ ਨੂੰ ਸਾਰਾ ਸਾਲ ਚਾਹੀਦੀ ਹੁੰਦੀ ਹੈ। ਸੋ ਆਹ ਇੱਕ ਕਿਆਰੀ ਲਾਤੀ, ਇਹ ਸਾਰਾ ਸਾਲ ਵਧੀਆ ਕੰਮ ਦੇਈ ਜਾਊਗੀ। ਇਹ ਉੱਧਰ ਇੱਕ ਧਨੀਆ ਲਾਤਾ, ਪਾਲਕ ਲਾਤਾ, ਜਿਹੜਾ ਸਾਰਾ ਸਾਲ ਵਧੀਆ, ਸਿਆਲ ਸਿਆਲ ਆਪਾਂ ਨੂੰ ਵਧੀਆ ਕੰਮ ਦਊਗਾ। ਤੇ ਆਲੂ ਲਾਤੇ। ਆਪਾਂ ਆ ਗਏ ਖੇਤ, ਤੇ ਖੇਤ ਆ ਕੇ ਤੇ ਇਹਦੇ ਉੱਤੇ ਪਾਣੀ ਦੀ ਤਰਾਈ ਤਰੂਈ ਕਰਤੀ ਵੀ ਇਹ ਵਧੀਆ ਪੱਕ ਜੇ ਘੜੋਈ। ਤੇ ਆਪਾਂ ਸ਼ਾਮ ਜੇ ਨੂੰ ਪਾਣੀ ਛੱਡ ਕੇ ਵੇਖਾਂਗੇ, ਇਹ 'ਚ ਪਾਣੀ ਛੱਡ ਕੇ ਆਪਾਂ ਬਾਹਰ ਕੱਢ ਦਾਂਗੇ, ਵੇਖ ਲਾਂਗੇ ਜੇ ਕੋਈ ਮਾੜੀ ਮੋਟੀ ਲੀਕ ਸ਼ੀਕ ਹੁੰਦੀ ਹੋਈ ਤਾਂ ਉੱਥੇ ਆਪਾਂ ਸੀਮਟ ਹੋਰ ਲਾ ਦਾਂਗੇ।
ਕੱਲ੍ਹ ਆਪਾਂ ਲਗਭਗ ਕੋਈ ਕਮੀ ਪੇਸ਼ੀ ਤਾਂ ਨਹੀਂ ਛੱਡੀ ਸੀ, ਵਧੀਆ ਉਹ ਕਰਤੀ ਸੀ, ਪਰ ਫਿਰ ਵੀ ਜੇ ਕਿਤੇ ਕੋਈ ਸੁਰਾਖ ਜਾਂ ਲੀਕ ਹੁੰਦੀ ਹੋਈ ਤਾਂ ਆਪਾਂ ਸਹੀ ਕਰ ਦਾਂਗੇ। ਤੇ ਅੱਜ ਆਪਾਂ ਸਾਫ਼ ਸਫਾਈ ਕਰਾਂਗੇ ਇੱਥੇ ਕੋਠੇ ਦੀ, ਕਿਉਂਕਿ ਬਹੁਤ ਬੁਰਾ ਹਾਲ ਹੋਇਆ ਪਿਆ ਸਾਹਮਣੇ, ਕਿਉਂਕਿ ਗੰਦ ਮੰਦ ਜਿਹਾ ਖਿਲਰਿਆ ਪਿਆ, ਉਹ ਚੱਕ ਦਾਂਗੇ। ਤੇ ਇੱਕ ਅੱਧੀ ਕੋਈ ਆਹ 2 ਕਿੱਲਿਆਂ ਦੀ ਪਰਲੇ ਖਾਲ ਤੋਂ ਵੱਟ ਵੁੱਟ ਆ, ਉਹ ਸਵਾਰ ਦਾਂਗੇ, ਕਿਉਂਕਿ ਫੇਰ ਰੌਣੀ ਰੂਣੀ ਵੱਤ ਆਏ ਬਾਅਦ ਇਹਨੂੰ ਵਾਹਾਂਗੇ ਫਿਰ। ਤੇ ਫਿਲਹਾਲ ਆਪਾਂ ਆਪਦਾ ਰੋਟੀ ਚਾਹ ਪਾਣੀ ਆ ਜਿਹੜਾ ਉਹ ਨਾਲ ਲੈ ਆਏ ਸੀ। ਤੇ ਸੋ ਆਪਾਂ ਲੱਗਦੇ ਹਾਂ ਹੁਣ ਸਫਾਈ ਕਰਨ, ਕਿਉਂਕਿ ਕੋਠੇ ਦੇ ਅੱਗੇ ਗੰਦ ਜਿਹਾ ਬਹੁਤ ਖਿਲਰਿਆ ਪਿਆ, ਕਿਉਂਕਿ ਡਲੇ ਡੁਲੇ ਜੇ ਤੇ ਆਹ ਇੱਟਾਂ ਰੋੜੇ ਜੇ ਬਹੁਤ ਹੋਏ ਪਏ ਆ। ਇੱਕ ਵਾਰੀ ਸਾਫ਼ ਕਰ ਦਾਂਗੇ ਵਧੀਆ। ਇਹ ਆ ਡੇਜ਼ੀ। ਡੇਜ਼ੀ ਨੂੰ ਲਗਭਗ ਇੰਨਾ ਕਲਰ ਆ ਗਿਆ ਤੇ ਆਪਾਂ ਆਪਦੇ ਖਾਣ ਖਾਤਰ ਤੋੜ ਕੇ ਲਿਆਂਦੀ ਹੈ। ਤੇ ਸੋ ਕੁਛ ਤਾਂ ਸਫਾਈ ਕਰਤੀ। ਆ ਬਜਰੀ ਹੈ ਜਿਹੜੀ, ਇਹ ਆਪਾਂ ਮੈਂ ਸੋਚਦਾ ਗੱਟੇ 'ਚ ਪਾ ਦਈਏ, ਸਾਫ਼ ਕਰਦੀ ਹਾਂ। ਇੱਥੋਂ ਸਾਰਾ ਗੰਦ ਫੂਸ ਚੱਕਤਾ ਤੇ ਉਹ ਬਰੇਤੀ ਵੀ ਹੈ ਜਿਹੜੀ, ਉਹ ਵੀ ਗੱਟੇ 'ਚ ਪਾਵਾਂਗੇ। ਸੋ ਲਗਭਗ 1:30 ਤੇ 2 ਦਾ ਟਾਈਮ ਹੋ ਚੁੱਕਿਆ ਤੇ ਹੁਣ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਚਾਹ ਬਣਾਉਣਾ, ਕਿਉਂਕਿ ਭੁੱਖ ਵੀ ਲੱਗ ਗਈ ਤੇ ਚਾਹ ਪੀਣ ਨੂੰ ਵੀ ਮਨ ਕਰਨ ਲੱਗ ਗਿਆ। ਸੋ ਪਹਿਲਾਂ ਤਾਂ ਖਾਂਦੇ ਹਾਂ ਡੇਜ਼ੀ, ਫਿਰ ਬਣਾਵਾਂਗੇ ਚਾਹ। ਸੋ ਆਪਾਂ ਸਫਾਈ ਦਿੱਤੀ ਕਰ, ਬਾਹਰ ਬਾਹਰ ਸਾਰੀ ਸਫਾਈ ਕਰਤੀ, ਬਜਰੀ ਬੁਜਰੀ ਚੱਕ ਕੇ ਇੱਕ ਥਾਂ ਲਾਤੀ। ਕਮਰਾ ਦੇ ਬਾਹਰਲੇ ਪਾਸੇ ਐਨ ਟਿਪ ਟੌਪ ਕਰਤਾ ਤੇ ਜਿਹੜਾ ਫਾਲਤੂ ਸਮਾਨ ਸੀਗਾ, ਕਚਰਾ ਮਚਰਾ ਤੇ ਕੋਈ ਹੋਰ ਰਬੜ ਰੁਬੜ ਪਈ ਸੀ, ਬੇਕਾਰ ਚੀਜ਼ਾਂ ਪਈਆਂ ਸੀ, ਉਹ ਉੱਥੇ ਵਾਲਤੀਆਂ।
ਕਿਉਂਕਿ ਇੱਥੇ ਕਦੇ ਕਿਹੜੇ ਖੂੰਜੇ 'ਚ ਵੜ ਜਾਂਦੀਆਂ ਸੀ, ਕਦੇ ਕਿਹੜੇ ਖੂੰਜੇ 'ਚ, ਕਦੇ ਵਾਹਣ 'ਚ ਤੁਰ ਜਾਂਦੀਆਂ ਸੀ। ਉਹਨਾਂ ਦੀ ਸਮਾਪਤੀ ਕਰਤੀ, ਬੌਂਕਰ ਬੌਂਕਰ ਮਾਰ ਕੇ ਐਂ ਕਮਰੇ ਨੂੰ ਪੂਰਾ ਵਧੀਆ ਬਣਾਤਾ। ਬਾਹਰਲੀ ਸਾਈਡ ਪਾਣੀ ਪੂਣੀ ਸਿੱਟਤਾ, ਕੱਲ੍ਹ ਨੂੰ ਕੁਛ ਜੰਮ ਜੂਗਾ ਤੇ ਜਿਹੜਾ ਉੱਤੇ ਮਾੜਾ ਮੋਟਾ ਕਚਰਾ ਹੈਗਾ ਉਹ ਬੌਂਕਰ ਨਾਲ ਸਾਫ਼ ਕਰ ਦਾਂਗੇ, ਕਿਉਂਕਿ ਹੁਣ ਮਿੱਟੀ ਸੁੱਕੀ ਸੀਗੀ, ਮਿੱਟੀ ਬਹੁਤ ਉੱਡਦੀ ਸੀ। ਇੱਕ ਵਾਰੀ ਮੋਟਾ ਮੋਟਾ ਮਾਰ ਕੇ ਮੈਂ ਸਾਫ਼ ਕਰਤਾ ਤੇ ਪਾਣੀ ਛਿੜਕਤਾ। ਤੇ ਲਗਭਗ 4 ਵਜੇ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਚਾਹ ਬਣਾਉਣਾ ਇੱਕ ਵਾਰੀ ਤਾਂ, ਕਿਉਂਕਿ ਉਦੋਂ ਦੀ ਚਾਹ ਪੀਤੀ ਵੀ ਹੈ, ਤਕਰੀਬਨ 1:30 ਵਜੇ ਦੀ ਚਾਹ ਪੀਤੀ ਵੀ ਹੈ। ਤੇ ਹੁਣ ਚਾਹ ਬਣਾਵਾਂਗੇ, ਰੋਟੀ ਮੈਂ ਖਾ ਲਈ ਸੀ ਤੇ ਹੁਣ ਚਾਹ ਬਣਾ ਕੇ ਪੀਂਦੇ ਹਾਂ। ਤੇ ਕਾਫੀ ਟਾਈਮ ਲੱਗ ਗਿਆ ਕਿਉਂਕਿ ਬਜਰੀ ਚੱਕੀ ਤੇ ਥੋੜ੍ਹਾ ਥੋੜ੍ਹਾ ਸਮਾਨ ਸੀਗਾ ਜਿਹੜਾ ਹੁਣ ਇੱਟਾਂ ਉੱਟਾਂ ਰੋੜੇ ਬਹੁਤ ਪਏ ਸੀ, ਉਹਨਾਂ ਨੂੰ ਇੱਕ ਸਾਈਡ 'ਤੇ ਲਾਇਆ। ਕ੍ਰੈਸਰ ਬਜਰੀ ਉਹ ਜਿਹੜੀ ਪਈ ਸੀ ਉੱਤੇ, ਉਹਨੂੰ ਚੱਕ ਕੇ ਇੱਧਰ ਰੱਖੀ ਤੇ ਸਰੀਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਹੁਣ। ਤੇ ਹੁਣ ਆਪਾਂ ਚਾਹ ਪੀਂਦੇ ਹਾਂ। ਚਾਹ ਚੂਹ ਪੀ ਕੇ ਤੇ ਫਿਰ ਬਾਗ 'ਚ ਗੇੜਾ ਗੂੜਾ ਮਾਰ ਕੇ ਤੇ ਫਿਰ ਵੱਢਦੇ ਹਾਂ ਪੱਠੇ ਤੇ ਫਿਰ ਚੱਲਦੇ ਹਾਂ ਆਪਾਂ ਘਰਾਂ ਨੂੰ। ਤੇ ਘੜੋਈ 'ਚ ਫਿਲਹਾਲ ਪਾਣੀ ਛੱਡਤਾ ਸੀ ਕਿਉਂਕਿ ਮੈਂ ਸੋਚਿਆ ਵੀ ਚੱਲ ਇੱਕ ਵਾਰੀ ਚੈੱਕ ਕਰਕੇ ਦੇਖਦੇ ਹਾਂ, ਨਹੀਂ ਤਾਂ ਸੀਮਿੰਟ ਲਾ ਜਾਂਗੇ। ਤੇ ਉਹਦੇ 'ਚ ਛੱਡਿਆ ਪਾਣੀ ਤੇ ਪਾਣੀ ਨਹੀਂ ਸਿੰਮਿਆ, ਤੇ ਕਿਉਂਕਿ ਸਾਰੀਆਂ ਦਰਾਜਾਂ ਦਰੂਜਾਂ ਸਹੀ ਭਰੀਆਂ ਸੀਗੀਆਂ। ਤੇ ਫਿਲਹਾਲ ਘੜੋਈ ਦੇ ਵਿੱਚ ਪਾਣੀ ਆ ਵੇਖੋ ਇੰਨਾ ਖੜ੍ਹਾ, ਕਿਉਂਕਿ ਇਹ ਬਜਰੀ ਪਾਈ ਸੀ ਨਾ, ਉਹਦੇ ਨਾਲ ਬਜਰੀ ਨਾਲ ਪਕੜ ਬਹੁਤ ਮਜ਼ਬੂਤ ਹੋ ਗਈ। ਤੇ ਇੱਧਰਲੀ ਸਾਈਡ ਵੀ ਇਹ ਥੋੜ੍ਹੀ ਜਿਹੀ ਨਾ ਮਿੱਟੀ ਗਿੱਲੀ ਹੈ, ਮੈਂ ਚੱਕਣ ਦੀ ਕੋਸ਼ਿਸ਼ ਤਾਂ ਕੀਤੀ ਸੀ ਵੀ ਇਹਦੇ ਨਾਲ ਲੱਗ ਜੇ, ਪਰ ਇਹ ਕਹੀ ਛੱਡਦੀ ਨਹੀਂ ਮਿੱਟੀ ਨੂੰ। ਥੋੜ੍ਹੀ ਜਿਹੀ ਸੁੱਕ ਜਾਣ ਦੇ ਮਿੱਟੀ, ਫਿਰ ਇਹ ਚੱਕ ਕੇ ਮਿੱਟੀ ਨਾ ਸਾਰੀ ਇਹਦੇ ਨਾਲ ਲਾ ਦਾਂਗੇ, ਪੂਰੀ ਐਂ ਪੱਕਾ ਬਣਾ ਦਾਂਗੇ ਥਾਂ, ਤਾਂ ਜੋ ਘੜੋਈ ਨੂੰ ਕੋਈ ਦਿੱਕਤ ਨਾ ਹੋਵੇ, ਨਾਲ ਮਿੱਟੀ ਲੱਗੂਗੀ ਤਾਂ ਸਪੋਰਟ ਹੋਊਗੀ ਪੂਰੀ। ਤੇ ਇੱਟਾਂ ਰੋੜੇ ਚੱਕ ਕੇ ਐਨ ਪੂਰਾ ਵਧੀਆ ਸਾਫ਼ ਕਰ ਦਾਂਗੇ। ਤੇ ਫਿਲਹਾਲ ਆਪਾਂ ਬਣਾਉਣੇ ਆ ਚਾਹ। ਅੱਜ ਮੈਂ ਤੁਹਾਨੂੰ ਖੇਤ ਦਿਖਾਉਣਾ ਵੀ ਚਾਹ ਕਿਵੇਂ ਬਣਾਉਣੇ ਹੁੰਦੇ ਅਸੀਂ। ਆਹ ਹੈਗਾ ਬਿਜਲੀ ਵਾਲਾ ਚੁੱਲ੍ਹਾ ਆ, ਤੇ ਆਪਾਂ ਚਾਹ ਬਣਾਉਣੇ ਆ। ਤੇ ਫਿਲਹਾਲ ਕਿਉਂਕਿ ਮੈਂ ਇਕੱਲਾ ਹੀ ਸੀਗਾ, ਦੁੱਧ ਮੈਂ ਫਾਲਤੂ ਹੀ ਲੈ ਕੇ ਆਉਣਾ ਹੁੰਦਾ, ਕਿਉਂਕਿ ਕੋਈ ਆ ਜਾਂਦਾ ਤਾਂ ਆਪਾਂ ਚਾਹ ਚੂਹ ਪਿਆ ਦਿੰਦੇ ਹਾਂ। ਇਹਦੇ ਵਿੱਚ ਪਾ ਤਾ ਪਾਣੀ। ਤੇ ਢੱਕ ਦੇ ਵਿੱਚ ਲਗਭਗ ਲੋਕ ਖੇਤਾਂ 'ਚ ਚਾਹ ਹੀ ਬਣਾਉਂਦੇ ਆ, ਕਿਉਂਕਿ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਜਿਹੜੇ ਖੇਤਾਂ 'ਚ ਜ਼ਿਆਦਾ ਟਾਈਮ ਸਪੈਂਡ ਕਰਦੇ ਆ, ਉਹ ਆਪਦਾ ਚਾਹ ਪਾਣੀ ਵਾਲਾ ਸਿਸਟਮ ਨਾਲ ਹੀ ਲਿਆਉਂਦੇ ਆ। ਨਾਲ ਦੁੱਧ ਪਿਆ ਆਪਣਾ ਤੇ ਖੰਡ ਵਾਲਾ ਡੱਬਾ ਆਪਣਾ ਹੈ, ਕਿਉਂਕਿ ਆਪਾਂ ਕਦੇ ਘਰੋਂ ਘਰੋਂ ਨਾ ਤਾਂ ਕਦੇ ਚਾਹ ਘਰੋਂ ਪੀ ਪੀ ਕੇ ਆਏ ਹਾਂ, ਵੀ ਆਹ ਨਹੀਂ ਵੀ ਚਾਹ ਦਾ ਟਾਈਮ ਹੋ ਗਿਆ, ਘਰੋਂ ਜਾਓ ਪੀ ਕੇ ਆਓ, ਕਿਉਂਕਿ ਖੇਤ ਦੂਰ ਪੈ ਜਾਂਦਾ, ਗੇੜੇ ਕੱਟਣ 'ਤੇ ਹੀ ਰਹੇ ਬੰਦਾ। ਆਪਦਾ ਨਾਲ ਹੀ ਲਿਆਈਦਾ ਸਾਰਾ ਸਮਾਨ। ਤੇ ਆਹ ਪਾ ਦੀ ਖੰਡ, ਉੱਤੋਂ ਉਬਲ ਗਈ ਜਦੋਂ ਉਬਾਲਾ ਮਾਰ ਗਈ ਤਾਂ ਆਪਾਂ ਦੁੱਧ ਪਾ ਦਾਂਗੇ। ਚਾਹ ਕੁਛ ਟਾਈਮ ਲਊਗੀ, ਬਣੇ ਰਹੋ ਵਲੌਗ ਦੇ ਨਾਲ। ਚਾਹ ਕਰਕੇ ਤੁਹਾਨੂੰ ਪਿਆਉਣੇ ਆ। ਜਿਹੜੇ ਜਿਹੜੇ ਵੀਰ ਭਾਈਆਂ ਨੇ ਪੀਣੀ ਹੈ ਚਾਹ, ਸੋ ਆ ਜਾਓ ਤੇ ਚਾਹ ਪੀ ਲਓ। ਸੋ ਚਾਹ ਆਪਣੀ ਬਣ ਕੇ ਤਿਆਰ ਹੈ, ਉਬਾਲਾ ਬੂਲਾ ਚੰਗਾ ਲਵਾਤਾ ਇਹਨੂੰ। ਤੇ ਹੁਣ ਇਸ ਨੂੰ ਆਪਾਂ ਆਪਦੇ ਵੱਡੇ ਗਲਾਸ 'ਚ ਪੁਣ ਲੈਂਦੇ ਹਾਂ। ਇਹਨੂੰ ਆਪਾਂ ਨਾਲ ਦੀ ਨਾਲ ਧੋ ਦਿੰਦੇ ਹਾਂ। ਆਹ ਦੇਖੋ, ਆਹ ਫਾਇਦਾ ਇਹਦੇ ਵਿੱਚ, ਜਦੋਂ ਪਹਿਲਾਂ ਨੀਵੀਂ ਸੀ ਨਾ ਪਾਈਪ, ਪਾਣੀ ਬਹੁਤ ਨਹੀਂ ਖੜ੍ਹਦਾ ਹੁੰਦਾ ਸੀਗਾ, ਢੱਕ ਲਾ ਕੇ ਪਾਣੀ ਖੜ੍ਹਾਉਣਾ ਪੈਂਦਾ ਸੀ। ਹੁਣ ਉੱਚੀ ਕਰਤੀ ਪਾਈਪ, ਹੁਣ ਇਹਦੇ 'ਚ ਇੰਨਾ ਪਾਣੀ ਖੜ੍ਹਾ ਰਹਿੰਦਾ, ਕਿਉਂਕਿ ਭਾਂਡੇ ਭੂੰਡੇ ਧੋਣੇ ਜਾਂ ਹੱਥ ਪੈਰ ਧੋਣੇ ਜਾਂ ਕੋਈ ਲੋੜ ਮੁਤਾਬਿਕ ਪਾਣੀ ਚਾਹੀਦਾ ਹੋਵੇ ਤੇ ਇੰਨਾ ਕੁ ਪਾਣੀ ਖੜ੍ਹਾ ਹੋਵੇ ਤਾਂ ਬੰਦਾ ਵਰਤ ਲੈਂਦਾ। ਤਾਂ ਕਰਕੇ ਇਹ ਪਾਈਪ ਦੁਬਾਰਾ ਅਸੀਂ ਉੱਚੀ ਚੱਕੀ ਹੈ। ਪਹਿਲਾਂ ਉੱਚੀ ਹੁੰਦੀ ਸੀ, ਫਿਰ ਅਸੀਂ ਨੀਵੀਂ ਕਰਤੀ ਸੀ। ਹੁਣ ਫਿਰ ਦੁਬਾਰੇ ਸਾਨੂੰ ਮਹਿਸੂਸ ਹੋਇਆ ਵੀ ਯਾਰ ਪਾਈਪ ਉੱਚੀ ਹੋਣੀ ਚਾਹੀਦੀ ਹੈ, ਕਿਉਂਕਿ ਢੱਕ ਲਾਉਣਾ ਕੱਢਣਾ ਔਖਾ ਹੋ ਜਾਂਦਾ ਸੀ। ਇਹ ਕਰਤਾ ਸਾਫ਼ ਤੇ ਹੁਣ ਪੀਂਦੇ ਹਾਂ ਆਪਾਂ ਚਾਹ, ਫਿਰ ਆਪਾਂ ਵੱਢਦੇ ਹਾਂ ਪੱਠੇ ਤੇ ਬਾਗ ਚ ਲਾ ਕੇ ਆਉਂਦੇ ਹਾਂ ਗੇੜਾ ਗੂੜਾ। ਬਾਗ ਦੀ ਦੇਖਦੇ ਹਾਂ ਕੀ ਕੰਡੀਸ਼ਨ ਹੈ, ਉਸ ਤੋਂ ਬਾਅਦ ਆਪਾਂ ਘਰ ਨੂੰ ਰਵਾਨਗੀ ਕਰਾਂਗੇ। ਆਪਾਂ ਪੱਠੇ ਲਏ ਵੱਢ, ਇੱਧਰੋਂ ਦੂਜੀ ਲਾਈਨ ਜਿਹੜੀ ਉਹ ਸਾਰੀ ਸਾਫ਼ ਕਰਤੀ। ਆਹ ਦੇਖੋ, ਰੋਜ਼ ਆਪਾਂ ਚਾਰ ਭਰੀਆਂ ਵੱਢਦੇ ਹਾਂ, ਅੱਜ ਇੱਕ ਫਾਲਤੂ ਹੀ ਵੱਢ ਲਈ, ਪੰਜ ਹੀ ਵੱਢ ਲਈਆਂ। ਆਹ ਬੂਟੇ ਨੂੰ ਨਾ ਓਵਰ ਫਲ ਹੈ, ਆਹ ਡਾਹਣੇ ਨੂੰ ਬਹੁਤ ਹੀ ਜ਼ਿਆਦਾ, ਘੱਟੋ ਘੱਟ ਇੰਨੇ ਇੰਨੇ ਥਾਂ 'ਚ 60-70 ਕਿੱਲੋ ਫਲ ਆਉਣਾ। ਤੇ ਨਾ ਆਹ ਡਾਹਣਾ ਮੈਨੂੰ ਲੱਗਦਾ ਵੀ ਟੁੱਟੂਗਾ। ਤੇ ਸੋ ਆਪਾਂ ਨਾ ਕੋਠੇ ਕੋਲੇ ਸਪੋਰਟਾਂ ਪਈਆਂ ਤੇ ਇਹਦੀਆਂ ਨਾ ਛੋਟੀਆਂ ਛੋਟੀਆਂ ਦੋ ਸਪੋਰਟਾਂ ਬਣਾ ਕੇ ਤੇ ਇਹਨੂੰ ਲਾਉਣੇ ਆ, ਕਿਉਂਕਿ ਜੇ ਡਾਹਣਾ ਟੁੱਟ ਗਿਆ ਤਾਂ ਨੁਕਸਾਨ ਬਹੁਤ ਵੱਡਾ ਹੋ ਜੂ, ਬੂਟਾ ਹੀ ਜਾ ਵੜੂਗਾ, ਕਿਉਂਕਿ ਇਹਦੇ ਦੋ ਹੀ ਡਾਹਣੇ ਆ। ਆਹ ਦੇਖੋ, ਦੋ ਹੀ ਡਾਹਣੇ ਆ ਤੇ ਜੇ ਆਹ ਟੁੱਟ ਗਿਆ ਤਾਂ ਬੂਟੇ ਦੇ ਪੱਲੇ ਇਕੱਲਾ ਹੀ ਡਾਹਣਾ ਰਹਿ ਜੂਗਾ। ਸੋ ਉਹਦੇ ਆਪਾਂ ਨਾ ਲਿਆ ਕੇ ਉੱਥੋਂ ਸਪੋਰਟ ਲਾਉਣੇ ਆ। ਇਹ ਮੈਂ ਕਈ ਵਾਰੀ ਵੇਖਿਆ ਪਰ ਮੈਨੂੰ ਫਿਰ ਯਾਦ ਚੇਤਾ ਭੁੱਲ ਜਾਂਦਾ। ਇਹ ਮੈਨੂੰ ਭਾਪੇ ਨੇ ਵੀ ਦੋ ਤਿੰਨ ਵਾਰੀ ਆਖਤਾ ਵੀ ਤੂੰ ਇਹਦੇ ਡਾਹਣੇ ਦੇ ਸਪੋਰਟ ਲਾ ਦੇ, ਇਹ ਟੁੱਟੂਗਾ ਟੁੱਟੂਗਾ, ਕਿਤੇ ਉਹ ਗੱਲ ਨਾ ਹੋਵੇ। ਕਿਉਂਕਿ ਆਹ ਦੇਖੋ, ਆਹ ਇੱਥੋਂ ਨਾ ਜਦੋਂ ਡਾਹਣੇ 'ਤੇ ਜ਼ੋਰ ਪੈਂਦਾ ਨਾ, ਆਹ ਛੋਟੇ ਛੋਟੇ ਆਹ ਇੱਥੋਂ ਤਰੇੜਾਂ ਛੱਡ ਗਿਆ ਤਾਂ ਇੱਥੋਂ ਫੁੱਟ ਚੱਲ ਪਈ ਇਹਦੀ, ਕਿਉਂਕਿ ਇਸ 'ਤੇ ਬਹੁਤ ਵਜ਼ਨ ਪੈ ਰਿਹਾ ਬੂਟੇ ਡਾਹਣੇ 'ਤੇ। ਤੇ ਸੋ ਆਪਾਂ ਉੱਥੋਂ ਲਿਆ ਕੇ ਨਾ ਨਾਲੇ ਗੱਡੀ ਲਿਆਉਣੇ ਆ, ਨਾਲੇ ਸਪੋਰਟ ਲਿਆਉਣੇ ਆ ਤੇ ਉਹ ਲਾਉਣੇ ਆ ਇਹਦੇ। ਆਹ ਬਣਾ ਲਈ ਆਪਾਂ ਸਪੋਰਟ, ਇਹਦੇ ਥੱਲੇ ਡਾਹਣੇ ਤੇ ਲਾ ਦਿੰਦੇ ਆ। ਅਗਲੇ ਪਾਸੇ ਲੱਗੂ।
ਸੋ ਪੱਠੇ ਆਪਾਂ ਗੱਡੀ ਤੇ ਲੱਦ ਲਏ ਤੇ ਬੂਟੇ ਦੇ ਸਪੋਰਟ ਲਾ ਆਏ ਸੀ ਆਪਾਂ ਇੱਕ, ਤੇ ਉਹ ਸੈੱਟ ਜਿਹੀ ਨਹੀਂ ਬੈਠੀ ਕਿਉਂਕਿ ਰੱਸੀਆਂ ਹੈ ਨਹੀਂ ਸੀਗੀਆਂ। ਤੇ ਕੱਲ੍ਹ ਨੂੰ ਘਰੋਂ ਰੱਸੀਆਂ ਲੈ ਕੇ ਆਵਾਂਗੇ, ਫੇਰ ਲਾਵਾਂਗੇ ਉਹਦੇ ਚੰਗੀ ਤਰ੍ਹਾਂ ਸਪੋਰਟ। ਤੇ ਆਪਣੀ ਗੱਡੀ ਮਗਰ ਪੱਠਿਆਂ ਨਾਲ ਲੱਦੀ ਖੜ੍ਹੀ ਆ ਤੇ ਜਿੰਦਾ ਲਾ ਕੇ ਫਾਈਨਲ ਆਪਾਂ ਚੱਲਦੇ ਹਾਂ ਘਰ ਨੂੰ। ਤੋਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ।